ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਬਾਣੀ ਸਿੱਖੀਏ ਦੀ ਪੰਜਾਹਵੀਂ ਕਿਸ਼ਤ ਵਿੱਚ ਸਾਰਿਆਂ ਦਾ ਨਿੱਘਾ ਸਵਾਗਤ ਹੈ। ਇਸ ਵੀਡੀਓ ਵਿੱਚ ਅਸੀਂ ਗੁਰਬਾਣੀ ਅਤੇ ਵੇਦ ਇਹਦੇ ਬਾਰੇ ਸੰਖੇਪ ਤੁਲਨਾਤਮਕ ਅਧਿਐਨ ਕਰਾਂਗੇ। ਮਹਿਲਾ ਪਹਿਲਾ, ਭਾਵ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਹ ਸ਼ਲੋਕ ਹੈਗਾ। ਮਾਂਦਲ ਵੇਦ ਸੇ ਬਾਜਣੋ ਘਣੋ ਤੜੀਐ ਜੋਏ, ਨਾਨਕ ਨਾਮ ਸਮਾਲ ਤੂੰ ਬੀਜੋ ਅਵਰ ਨਾ ਕੋਏ। ਮਾਂਦਲ ਦਾ ਅਰਥ ਹੁੰਦਾ ਢੋਲ। ਸੋ ਮਾਂਦਲ ਵੇਦ ਸੇ ਬਾਜਣੋ ਭਾਵ ਜਿਹੜਾ ਢੋਲ ਵੇਦਾਂ ਨੇ ਵਜਾਇਆ, ਭਾਵ ਜਿਹੜੀ ਵਿਚਾਰਧਾਰਾ ਦਾ ਪ੍ਰਚਾਰ ਵੇਦਾਂ ਨੇ ਕੀਤਾ। ਘਣੋ ਮੈਨੇ ਘਨੇਰੀ, ਸੰਘਣੀ, ਡੈਂਸ ਵੱਡੀ, ਧੜੀਐ ਭਾਵ ਧੜਾ। ਘਣੋ ਧੜੀਐ ਭਾਵ ਬੜਾ ਘਨੇਰਾ ਧੜਾ, ਭਾਵ ਬੜੀ ਵੱਡੀ ਲੁਕਾਈ, ਬਹੁਤ ਸਾਰੇ ਲੋਕ, ਜੋਏ ਭਾਵ ਤੱਕਣ ਵਾਸਤੇ, ਉਸ ਵੱਜਦੇ ਢੋਲ ਨੂੰ ਤੱਕਣ ਵਾਸਤੇ ਆਏ। ਭਾਵ ਜਿਹੜੇ ਕਰਮ ਕਾਂਡ ਤੇ ਵਿਚਾਰਧਾਰਾ ਵੇਦਾਂ ਨੇ ਤੋਰੀ, ਉਸ ਕਰਮ ਕਾਂਡ ਦੇ ਰਾਹ ਨੂੰ ਅਪਣਾਉਣ ਲਈ ਬੜੇ ਲੋਕ ਮਗਰ ਤੁਰੇ। ਨਾਨਕ ਨਾਮ ਸਮਾਲ ਤੂੰ, ਪਰ ਗੁਰੂ ਨਾਨਕ ਪਾਤਸ਼ਾਹ ਆਪਣੀ ਗੱਲ ਕਰਦੇ ਨੇ, ਆਪਣੀ ਵਿਚਾਰਧਾਰਾ ਦੀ। ਹੇ ਨਾਨਕ ਨਾਮ ਸਮਾਲ ਤੂੰ, ਤੂੰ ਆਪਣੇ ਹਿਰਦੇ ਵਿੱਚ ਸਿਰਫ ਤੇ ਸਿਰਫ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਪੱਕਾ ਕਰ, ਉਹਨੂੰ ਸੰਭਾਲ ਕੇ ਰੱਖ, ਉਹਨੂੰ ਦ੍ਰਿੜ ਕਰ। ਬੀਜੋ ਅਵਰ ਨਾ ਕੋਈ, ਬੀਜੋ ਦਾ ਮਤਲਬ ਦੂਜਾ, ਭਾਵ ਹਿਰਦੇ ਵਿੱਚ ਨਾਮ ਟਿਕਾਣ ਤੋਂ ਇਲਾਵਾ, ਸੇਵਾ ਸਿਮਰਨ ਦੇ ਰਾਹ ਤੋਂ ਬਿਨਾਂ ਸੁਖੀ ਹੋਣ ਦਾ, ਜੀਵਨ ਨੂੰ ਸਫਲ ਕਰਨ ਦਾ, ਪਰਮਾਤਮਾ ਦੀ ਹਜ਼ੂਰੀ ਵਿੱਚ ਪ੍ਰਵਾਨ ਹੋਣ ਦਾ ਬੀਜੋ ਅਵਰ ਨਾ ਕੋਈ, ਦੂਜਾ ਹੋਰ ਕੋਈ ਰਾਹ ਨਹੀਂ ਹੈ। ਭਾਵ ਵੇਦਾਂ ਦੇ ਦੱਸੇ ਕਰਮ ਕਾਂਡਾਂ ਦੇ ਚੱਕਰ ਵਿੱਚ ਨਹੀਂ ਪੈਣਾ, ਸਿਰਫ ਤੇ ਸਿਰਫ ਸੇਵਾ ਸਿਮਰਨ, ਜਿਹੜਾ ਗੁਰੂ ਸਾਹਿਬ ਨੇ ਰਾਹ ਸਮਝਾਇਆ, ਨਾਮ ਜਪੋ, ਕਿਰਤ ਕਰੋ ਤੇ ਵੰਡ ਕੇ ਛਕੋ, ਸਾਡੇ ਲਈ ਹੀ ਉਹੀ ਸਭ ਤੋਂ ਉੱਤਮ ਹੈ। ਸ਼ਲੋਕ ਮਹਿਲਾ ਦੂਜਾ। ਇਹ ਸ਼ਲੋਕ ਗੁਰੂ ਅੰਗਦ ਪਾਤਸ਼ਾਹ ਜੀ ਦਾ ਹੈ, ਜਿਨ੍ਹਾਂ ਦਾ ਜਨਮ ਹਿੰਦੂ ਪਰਿਵਾਰ ਵਿੱਚ ਹੋਇਆ। ਉਹਨਾਂ ਨੇ ਆਪਣਾ ਜੀਵਨ ਦਾ ਬਹੁਤ ਵੱਡਾ ਸਮਾਂ, ਸ਼ੁਰੂਆਤੀ ਸਮਾਂ, ਜਨਮ ਤੋਂ ਲੈ ਕੇ ਜਵਾਨੀ ਤੱਕ ਹਿੰਦੂ ਰਹੁ ਰੀਤਾਂ ਦੇ ਮੁਤਾਬਕ ਗੁਜ਼ਾਰਿਆ। ਅਸੀਂ ਜਾਣਦੇ ਹਾਂ ਉਹ ਗੁਰੂ ਨਾਨਕ ਪਾਤਸ਼ਾਹ ਦੀ ਸ਼ਰਨ ਆਉਣ ਤੋਂ ਪਹਿਲੇ ਦੇਵੀ ਦੀ ਪੂਜਾ ਵੀ ਕਰਦੇ ਸੀਗੇ ਤੇ ਹੋਰ ਸਾਰੇ ਕਰਮ ਕਾਂਡ ਵੀ ਉਹ ਕਰਦੇ ਸੀ ਵੇਦਾਂ ਸ਼ਾਸਤਰਾਂ ਦੇ ਮੁਤਾਬਕ। ਪਰ ਜਦੋਂ ਗੁਰੂ ਨਾਨਕ ਪਾਤਸ਼ਾਹ ਦੀ ਸ਼ਰਨ ਵਿੱਚ ਆ ਗਏ, ਫਿਰ ਉਹਨੇ sikhi ਧਾਰਨ ਕੀਤੀ, ਬਤੌਰ ਸਿੱਖ ਉਹਨਾਂ ਨੇ ਸੇਵਾ ਕੀਤੀ ਕਿੰਨੇ ਸਾਲ, ਤੇ ਉਹ ਜਦੋਂ ਹਰ ਪੈਮਾਨੇ ਤੇ ਪੂਰੇ ਉਤਰੇ ਤੇ ਗੁਰੂ ਨਾਨਕ ਪਾਤਸ਼ਾਹ ਨੇ ਆਪਣਾ ਜਿਹੜਾ ਸੇਵਾ ਸੀਗੀ ਅੱਗੇ ਤੋਰਨ ਦੀ sikhi ਦੀ, ਉਹ ਗੁਰੂ ਉਹਨਾਂ ਨੂੰ ਅੰਗਦ ਦੇਵ ਜੀ ਬਣਾ ਕੇ ਥਾਪ ਕੇ ਉਹਨਾਂ ਨੂੰ ਸੇਵਾ ਸੌਂਪੀ। ਤੇ ਗੁਰੂ ਅੰਗਦ ਪਾਤਸ਼ਾਹ ਜੀ ਨੇ ਇਹ ਸ਼ਲੋਕ ਰਚਿਆ ਤੇ ਇਸੇ ਇੱਕੋ ਸ਼ਲੋਕ ਦੇ ਵਿੱਚ ਇਹਨਾਂ ਨੇ ਵੇਦਾਂ ਦੀ ਤੇ ਗੁਰਬਾਣੀ ਦਾ ਨਿਖੇੜਾ ਜਿਹੜਾ ਹੈ ਉਹ ਕਰ ਦਿੱਤਾ ਹੈ।
ਕਹਿੰਦੇ ਕਥਾ ਕਹਾਣੀ ਬੇਦੀ ਆਣੀ, ਭਾਵ ਜਿਹੜੀ ਕਥਾ ਕਹਾਣੀ ਵੇਦ ਲੈ ਕੇ ਆਏ ਜਾਂ ਜਿਹੜੀ ਵਿਚਾਰਧਾਰਾ, ਜਿਹੜੀ ਸਿੱਖਿਆ, ਜਿਹੜੀ ਤਾਲੀਮ vedas ਨੇ ਲਿਆਂਦੀ, ਉਹ ਕੀ ਸੀ? ਪਾਪ ਪੁੰਨ ਵਿਚਾਰ। ਉਹਦੇ ਵਿੱਚ ਇਸ ਗੱਲ ਦਾ ਬੜਾ ਵਿਚਾਰ ਸੀ ਕਿ ਪਾਪ ਕੀ ਹੈ ਤੇ ਪੁੰਨ ਕੀ ਹੈ। ਭਾਵ ਇਹ ਕਰੋਗੇ ਤੇ ਪਾਪ ਲੱਗੇਗਾ, ਇਹ ਕਰਮ ਕਾਂਡ ਕਰੋਗੇ ਤੇ ਉਸ ਪਾਪ ਨੂੰ ਨਿਖੇਧੀ ਕਰਨ ਲਈ ਉਹਦੇ ਵੱਟੇ ਵਿੱਚ ਤੁਹਾਨੂੰ ਇਹ ਵਾਲਾ ਪੁੰਨ ਮਿਲੇਗਾ। ਅਗਲੀ ਗੱਲ ਸੀ ਦੇ ਦੇ ਲੈਣਾ, ਲੈ ਲੈ ਦੇਣਾ। ਭਾਵ ਜੋ ਅਸੀਂ ਕਿਸੇ ਨੂੰ ਦਿੰਦੇ ਹਾਂ, ਕੋਈ ਦਾਨ ਪੁੰਨ ਕਰਦੇ ਹਾਂ, ਉਹਦੇ ਵੱਟੇ ਸਾਨੂੰ ਅਗਲੇ ਜਨਮ ਵਿੱਚ ਕੁਛ ਮਿਲੇਗਾ, ਲੈ ਲੈ ਦੇਣਾ। ਤੇ ਜੋ ਅਸੀਂ ਕਿਸੇ ਕੋਲ ਲੈਂਦੇ ਹਾਂ ਉਹ ਸਾਨੂੰ ਉਹਦੇ ਵੱਟੇ ਅਗਲੇ ਜਨਮ ਵਿੱਚ ਕੁਛ ਦੇਣਾ ਪਏਗਾ, ਜੋ ਕਿਸੇ ਬਾਰੇ ਸਾਨੂੰ ਉਹਦੇ ਬਾਰੇ ਪਤਾ ਨਹੀਂ ਹੈਗਾ। ਤੇ ਨਰਕ ਸੁਰਗ ਅਵਤਾਰ, ਤੇ ਕਰਮਾਂ ਦੇ ਹਿਸਾਬ ਨਾਲ ਕਿਸੇ ਨੂੰ ਨਰਕ ਮਿਲੇਗਾ ਤੇ ਕਿਸੇ ਨੂੰ ਸਵਰਗ ਮਿਲੇਗਾ। ਪਰ ਗੁਰਬਾਣੀ ਵਿੱਚ ਨਰਕਾਂ ਦੇ ਡਰਾਵੇ ਵੀ ਦੂਰ ਕਰ ਦਿੱਤੇ ਗਏ ਤੇ ਸਵਰਗਾਂ ਦੇ ਲਾਰੇ ਵੀ ਦੂਰ ਕਰ ਦਿੱਤੇ ਗਏ। ਗੁਰਮਤਿ ਦੇ ਵਿੱਚ ਨਰਕ ਤੇ ਸਵਰਗ ਨੂੰ ਕਿਸੇ ਵੀ ਕਿਸਮ ਦੀ ਕੋਈ ਪ੍ਰਵਾਨਗੀ ਨਹੀਂ ਦਿੱਤੀ ਗਈ। ਫਿਰ ਅਗਲੀ ਗੱਲ vedas ਨੇ ਕੀ ਕੀਤੀ? ਉੱਤਮ ਮੱਧਮ ਜਾਤੀ ਜਾਤੀ ਜਿਣਸੀ। ਉਹਨਾਂ ਨੇ ਮਨੁੱਖਾਂ ਨੂੰ ਉੱਤਮ ਤੇ ਨੀਚ, ਮੱਧਮ ਨੇ ਮੱਠੀ ਨੀਵੀਂ, ਉੱਚੀਆਂ ਤੇ ਨੀਵੀਂ ਜਾਤਾਂ ਤੇ ਕਿਸਮਾਂ ਦੇ ਵਿੱਚ ਵੰਡ ਦਿੱਤਾ। ਤੇ ਭਰਮ ਭਵੈ ਸੰਸਾਰ, ਇਸ ਤਰ੍ਹਾਂ ਸਾਰੇ ਸੰਸਾਰ ਨੂੰ ਭਰਮਾਂ 'ਚ ਪਾ ਕੇ, ਭੰਬਲ ਭੂਸੇ 'ਚ ਪਾ ਕੇ ਖੁਆਰ ਕੀਤਾ। ਇਹ ਗੱਲ ਗੁਰੂ ਅੰਗਦ ਪਾਤਸ਼ਾਹ ਜੀ ਨੇ ਜੋ ਆਪਣਾ ਉਹਨਾਂ ਨੇ ਸ਼ੁਰੂਆਤੀ ਜੀਵਨ ਜਵਾਨੀ ਦਾ vedas ਦੇ ਮੁਤਾਬਕ ਗੁਜ਼ਾਰਿਆ ਤੇ ਉਹ ਇਸ ਗੱਲ ਤੋਂ ਚੰਗੀ ਤਰ੍ਹਾਂ ਜਾਣੂ ਵੀ ਸੀਗੇ ਤੇ ਉਹਨਾਂ ਨੇ ਇਹ ਗੱਲ ਲਿਖੀ ਹੈ। ਹੁਣ ਅਗਲੀ ਗੱਲ ਜਿੱਲੇ ਉਹ ਗੁਰੂ ਨਾਨਕ ਪਾਤਸ਼ਾਹ ਦੀ ਸ਼ਰਨ ਆਏ ਤੇ ਕੀ ਸਿੱਖਿਆ ਤੇ ਉੱਧਰੋਂ ਦੀ ਕੀ ਮਿਲਿਆ, ਉਹ ਫਿਰ ਕਹਿੰਦੇ ਅੰਮ੍ਰਿਤ ਬਾਣੀ ਤਤ ਵਖਾਣੀ, ਜਿਹੜੀ ਆਤਮਿਕ ਜੀਵਨ ਦੇਣ ਵਾਲੀ ਇਹ ਬਾਣੀ ਹੈ, ਇਹ ਤਤ ਦਾ ਭਾਵ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ, ਜੀਵਨ ਦੇ ਤੱਤ ਸਾਰ ਦਾ ਵਖਾਣ ਕਰਦੀ ਹੈ। ਤੇ ਗਿਆਨ ਧਿਆਨ ਵਿੱਚ ਆਈ। ਇਹ ਪ੍ਰਗਟ ਕਿਵੇਂ ਹੋਈ ਹੈ? ਪਰਮਾਤਮਾ ਦੇ ਰੱਬੀ ਗੁਣਾਂ ਦੇ ਗਿਆਨ ਦੇ ਵਿੱਚ ਉਹਦੀ ਵਿਚਾਰ ਕਰਕੇ ਤੇ ਉਹਦੇ ਵਿੱਚ ਸੁਰਤ ਜੋੜ ਕੇ, ਪਰਮਾਤਮਾ ਦੇ ਗੁਣਾਂ ਵਿੱਚ ਸੁਰਤ ਜੋੜ ਕੇ ਉਹਦਾ ਉਹਦੀ ਵਿਚਾਰ ਕਰਕੇ ਇਹ ਬਾਣੀ ਪ੍ਰਗਟ ਹੋਈ ਹੈ। ਗੁਰਮੁਖ ਆਖੀ, ਗੁਰੂ ਨੇ ਇਹਨੂੰ ਉਚਾਰਿਤ ਕੀਤਾ, ਇਹਦਾ ਉਚਾਰਨ ਕੀਤਾ, ਇਹਨੂੰ ਆਖਿਆ। ਗੁਰਮੁਖ ਜਾਤੀ, ਗੁਰੂ ਨੇ ਇਹਨੂੰ ਸਮਝਿਆ। ਸੁਰਤੀ ਕਰਮ ਧਿਆਈ, ਬਖਸ਼ਿਸ਼ ਦੇ ਨਾਲ ਪਰਮਾਤਮਾ ਦੀ ਕਿਰਪਾ ਦੇ ਪਾਤਰ ਬਣ ਕੇ ਸੁਰਤੀ ਭਾਵ ਸੁਣਨ ਵਾਲਿਆਂ ਨੇ ਇਹਨੂੰ ਸੁਣਿਆ ਤੇ ਆਪਣੇ ਹਿਰਦੇ ਵਿੱਚ ਇਹਦਾ ਵਿਚਾਰ ਕੀਤਾ, ਇਹਨੂੰ ਇਹਦਾ ਧਿਆਨ ਕੀਤਾ। ਜਦੋਂ ਮਨੁੱਖ ਨੇ ਬਾਣੀ ਪੜ੍ਹੀ, ਵਿਚਾਰੀ, ਤੇ ਗੁਰਬਾਣੀ ਸਾਨੂੰ ਕੀ ਸਮਝਾਉਂਦੀ ਹੈ? ਹੁਕਮ ਸਾਜ, ਕਿ ਅਕਾਲ ਪੁਰਖ ਪਰਮਾਤਮਾ ਆਪਣੇ ਅਟਲ ਹੁਕਮ ਦੇ ਅਨੁਸਾਰ ਇਹ ਸਾਰੀ ਸ੍ਰਿਸ਼ਟੀ ਨੂੰ ਸਾਜਦਾ ਹੈ। ਹੁਕਮੈ ਵਿੱਚ ਰੱਖਿਆ, ਆਪਣੇ ਹੁਕਮ ਅਨੁਸਾਰ ਹੀ ਇਹਦੀ ਰੱਖਿਆ ਕਰਦਾ ਹੈ। ਹੁਕਮੈ ਅੰਦਰ ਵੇਖੈ, ਆਪਣੇ ਹੁਕਮ ਅਨੁਸਾਰ ਹੀ ਸਾਰੀ ਸ੍ਰਿਸ਼ਟੀ ਦੀ ਪਾਲਣਾ ਕਰਦਾ ਹੈ।
ਉਹਦੀ ਦੇਖ ਪਰਖ ਕਰਦਾ ਹੈ, ਉਹਨੂੰ ਸੰਭਾਲਦਾ ਹੈ। ਨਾਨਕ ਅੱਗੋਂ ਹਉਮੈ ਟੁੱਟੈ। ਇਸ ਬਾਣੀ ਨਾਲ ਜੁੜਨ ਦਾ ਦੀ ਬਰਕਤ ਦੇ ਨਾਲ ਅੱਗੇ ਜੋ ਹੁੰਦਾ ਹੈ ਉਹ ਕੀ ਹੈ? ਹੇ ਨਾਨਕ ਅੱਗੋਂ ਹਉਮੈ ਟੁੱਟੈ। ਇਸ ਬਾਣੀ ਦੀ ਵਿਚਾਰ ਕੀਤਿਆਂ, ਬਾਣੀ ਨੂੰ ਪੜ੍ਹਿਆਂ, ਸੁਣਿਆ, ਗਾਇਆਂ, ਕੰਠ ਕੀਤਿਆਂ ਮਨੁੱਖ ਦੀ ਹਉਮੈ ਟੁੱਟ ਜਾਂਦੀ ਹੈ। ਤਾਂ ਕੋ ਲਿਖੀਐ ਲੇਖੈ, ਤੇ ਉਸਦਾ ਇਹ ਮਨੁੱਖਾ ਜਨਮ ਲੇਖੇ ਵਿੱਚ ਆ ਜਾਂਦਾ ਹੈ, ਕਿਸੇ ਗਿਣਤੀ ਵਿੱਚ ਆ ਜਾਂਦਾ ਹੈ। ਉਹ ਮਨੁੱਖ ਪਰਮਾਤਮਾ ਦੀ ਹਜ਼ੂਰੀ ਵਿੱਚ ਪ੍ਰਵਾਨ ਹੋ ਜਾਂਦਾ ਹੈ, ਉਹਦਾ ਜਨਮ ਸਫਲ ਹੋ ਜਾਂਦਾ ਹੈ। ਸੋ ਇੱਕੋ ਸ਼ਲੋਕ ਦੇ ਵਿੱਚ ਗੁਰੂ ਅੰਗਦ ਪਾਤਸ਼ਾਹ ਜੀ ਨੇ ਵੇਦਾਂ ਦਾ ਤੇ ਗੁਰਬਾਣੀ ਦਾ ਤੁਲਨਾਤਮਕ ਅਧਿਐਨ ਕਰਕੇ ਨਿਖੇੜਾ ਵੀ ਕਰ ਦਿੱਤਾ ਹੈ ਕਿ ਦੋਨਾਂ ਦੇ ਵਿੱਚ ਕਿਸ ਤਰ੍ਹਾਂ ਕੋਈ ਜੋੜ ਮੇਲ ਨਹੀਂ ਹੈਗਾ ਤੇ ਦੋਨਾਂ ਦਾ ਕੀ ਫਰਕ ਹੈਗਾ। ਜਿਹੜੀ ਗੱਲ ਗੁਰੂ ਨਾਨਕ ਪਾਤਸ਼ਾਹ ਨੇ ਕਹੀ, ਉਹੀ ਗੱਲ ਭਗਤ ਕਬੀਰ ਜੀ ਨੇ ਆਪਣੇ ਅੰਦਾਜ਼ ਵਿੱਚ ਵੀ ਕਹੀ ਹੈ ਆਪਣੇ ਸ਼ਲੋਕਾਂ ਦੇ ਵਿੱਚ। ਕਹਿੰਦੇ ਕਬੀਰ ਜੈ ਮਾਰਗ ਪੰਡਿਤ ਗਏ, ਜਿੱਦਾਂ ਬਾਦਲ ਮਾਂਦਲ ਵੇਦ ਸੇ ਬਾਜਣੋ, ਗੁਰੂ ਨਾਨਕ ਪਾਤਸ਼ਾਹ ਨੇ ਕਿਹਾ। ਕਹਿੰਦੇ ਕਬੀਰ ਜੈ ਮਾਰਗ ਪੰਡਿਤ ਗਏ, ਹੇ ਕਬੀਰ ਜਿਸ ਕਰਮ ਕਾਂਡ ਤੀਰਥ ਦਾਨ ਪੁੰਨ ਹਵਨ ਯੱਗ ਦੇ ਰਾਹ ਤੇ ਪੰਡਤ ਗਏ ਤੁਰੇ, ਪਾਛੈ ਪਰੀ ਵਹੀਰ, ਵਹੀਰ ਹੁੰਦੀ ਭੀੜ, ਪਰੀ ਮਨੇ ਪੈ ਗਈ, ਉਹਨਾਂ ਦੇ ਪਿੱਛੇ ਕਰਮ ਕਾਂਡਾਂ ਦੇ ਅਧੀਨ ਇਹ ਕੰਮ ਸੌਖਾ ਹੈ, ਤੀਰਥਾਂ ਤੇ ਜਾਓ, ਵਰਤ ਰੱਖ ਲਓ, ਦਾਨ ਕਰ ਲਓ, ਪੁੰਨ ਕਰ ਲਓ, ਪਰ ਕੋਈ ਕਿਰਦਾਰ ਨੂੰ ਉੱਚਾ ਚੱਕਣ ਦੀ, ਸੇਵਾ ਸਿਮਰਨ ਦੀ ਕੋਈ ਬੰਦਿਸ਼ ਨਹੀਂ ਹੈਗੀ। ਪਾਛੈ ਪਰੀ ਬਹੀਰ, ਇਸ ਦੇ ਮਗਰ ਬੜੀ ਵੱਡੀ ਭੀੜ ਲੱਗ ਪਈ। ਕਹਿੰਦੇ ਇੱਕ ਅਵਕਟ ਘਾਟੀ ਰਾਮ ਕੀ, ਅਵਕਟ ਘਾਟੀ ਹੁੰਦੀ ਹੈ ਪਹਾੜੀ ਰਸਤਾ, ਰਾਮ ਕੀ ਪਰ ਭਾਵ ਪਰਮਾਤਮਾ ਦਾ ਜੋ ਸਿਮਰਨ ਸੇਵਾ ਦਾ ਰਾਹ ਹੈ, ਇਹ ਪਹਾੜੀ ਰਸਤਾ ਹੈ। ਇਹਦੇ ਵਿੱਚ ਕਾਮ ਕ੍ਰੋਧ ਲੋਭ ਮੋਹ ਹੰਕਾਰ ਨਾਲ ਜੂਝਣਾ ਪੈਂਦਾ ਹੈ। ਸਬਰ ਸੰਤੋਖ ਦਇਆ ਧਰਮ ਧੀਰਜ ਸੱਤ, ਝੂਠ ਬੋਲਣਾ ਛੱਡਣਾ ਪੈਂਦਾ ਹੈ, ਨਿੰਦਿਆ ਛੱਡਣੀ ਪੈਂਦੀ ਹੈ, ਚੁਗਲੀ ਛੱਡਣੀ ਪੈਂਦੀ ਹੈ, ਲਾਲਚ ਛੱਡਣਾ ਪੈਂਦਾ ਹੈ, ਕੋਦਰੇ ਦੀ ਰੋਟੀ ਖਾ ਕੇ ਵੀ ਸ਼ੁਕਰ ਮਨਾਉਣਾ ਪੈਂਦਾ ਹੈ, ਕੋਠੀਆਂ ਮੰਡਪ ਮਾੜੀਆਂ ਦਾ ਮੋਹ ਤਿਆਗਣਾ ਪੈਂਦਾ ਹੈ। ਸੋ ਇੱਕ ਅਵਗਟ ਘਾਟੀ ਰਾਮ ਕੀ, ਪਰਮਾਤਮਾ ਦੇ ਸਿਮਰਨ ਦਾ ਰਾਹ ਜਿਹੜਾ ਹੈ ਪਹਾੜੀ ਰਸਤਾ ਹੈ, ਕਬੀਰ ਨੇ ਉਹ ਰਾਹ ਫੜਿਆ ਹੈ। ਤੈ ਚੜ੍ਹ ਰਹਿਓ ਕਬੀਰ, ਕਬੀਰ ਨੇ ਉਹ ਪਹਾੜੀ ਰਸਤਾ ਸੇਵਾ ਸਿਮਰਨ ਦਾ ਜਿਹੜਾ ਤਗੜਾ ਰਸਤਾ ਹੈਗਾ, ਬਿਖਮ ਮਾਰਗ ਹੈਗਾ, ਜਿਹਦੇ ਬਾਰੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਵੀ ਕਿਹਾ, ਬਿਖਮ ਮਾਰਗ ਚੱਲਣਾ ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ। ਇਹ 'ਚ ਹਉਮੈ ਦੀ ਗੱਲ ਛੱਡਣੀ ਪੈਂਦੀ ਹੈ, ਲਾਲਚ ਛੱਡਣਾ ਪੈਂਦਾ ਹੈ, ਤ੍ਰਿਸ਼ਨਾ ਛੱਡਣਾ ਪੈਂਦਾ। ਉਹ ਰਾਹ ਜਿਹੜਾ ਹੈ ਕਬੀਰ ਨੇ ਫੜਿਆ। ਕਬੀਰ ਨੇ ਪੰਡਤਾਂ ਵਾਲਾ ਰਾਹ, ਵੇਦਾਂ ਵਾਲਾ ਰਾਹ, ਉਹਦੇ ਮਗਰ ਕਬੀਰ ਨਹੀਂ ਪਿਆ।
ਤੇ ਇੱਕ ਆਖਰੀ ਹਵਾਲਾ ਹੋਰ ਲੈ ਲੈਂਦੇ ਹਾਂ। ਵੈਸੇ ਤਾਂ ਗੁਰੂ ਗ੍ਰੰਥ ਸਾਹਿਬ 'ਚ ਵੇਦਾਂ ਬਾਰੇ ਹੋਰ ਬੜੇ ਸਾਰੇ ਹਵਾਲੇ ਨੇ। ਗੁਰੂ ਅਮਰਦਾਸ ਦਾ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਬਾਣੀ ਹੈਗੀ ਹੈ, ਕਹਿੰਦੇ ਸਾਸਤ ਵੇਦ ਸਿਮਰਤ ਸਰ ਤੇਰਾ। ਸਰ ਦਾ ਪਤਲ ਸਰ ਦਾ ਮਤਲਬ ਹੁੰਦਾ ਹੈ ਸਰੋਵਰ, ਭਾਵ ਨਾਮ ਰੂਪੀ ਸਰੋਵਰ। ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਨੇ, ਹੇ ਸੱਚੇ ਪਾਤਸ਼ਾਹ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੇਰਾ ਨਾਮ ਰੂਪੀ ਸਰੋਵਰ ਹੀ ਮੇਰੇ ਲਈ ਸ਼ਾਸਤਰ, ਵੇਦ ਤੇ ਸਿਮਰਤੀਆਂ ਦਾ ਗਿਆਨ ਹੈ। ਭਾਵ ਤੇਰੇ ਨਾਮ ਦੇ ਵੱਟੇ ਮੈਂ ਇਹਨਾਂ ਨੂੰ, ਸ਼ਾਸਤਰ, ਵੇਦਾਂ, ਸਿਮਰਤੀਆਂ ਨੂੰ ਕੋਈ ਤਰਜੀਹ ਨਹੀਂ ਦਿੰਦਾ। ਤੇਰਾ ਨਾਮ ਨੂੰ ਤੇਰੇ ਨਾਮ ਨੂੰ ਧਿਆਉਣਾ, ਤੇਰਾ ਸਿਮਰਨ ਕਰਨਾ, ਤੇਰੀ ਸਿਫਤ ਸਲਾਹ ਕਰਨੀ, ਇਹੀ ਮੇਰੇ ਲਈ ਸ਼ਾਸਤਰ, ਵੇਦ, ਸਿਮਰਤਾਂ ਦੀ ਪੜ੍ਹਾਈ ਹੈਗੀ ਹੈ। ਸੁਰਸਰੀ ਚਰਨ ਸਮਾਣੀ। ਸੁਰਸਰੀ ਦਾ ਮਤਲਬ ਹੁੰਦਾ ਗੰਗਾ। ਚਰਨ ਸਮਾਣੀ ਭਾਵ ਤੇਰੇ ਚਰਨਾਂ ਵਿੱਚ ਸਮਾਏ ਰਹਿਣਾ, ਤੇਰੇ ਚਰਨਾਂ ਵਿੱਚ ਸੁਰਤ ਜੋੜੀ ਰੱਖਣੀ, ਇਹ ਮੇਰੇ ਲਈ ਗੰਗਾ ਦਾ ਇਸ਼ਨਾਨ ਹੈ, ਗੰਗਾ ਦਾ ਤੀਰਥ ਹੈ ਮੇਰੇ ਲਈ। ਸ਼ਾਖਾ ਤੀਨ ਮੂਲ। ਸ਼ਾਖਾ ਮੈਨੇ ਟਾਹਣੀਆਂ, ਤੀਨ ਮੈਨੇ ਤਿੰਨ, ਮੂਲ ਮੈਨੇ ਜੜ, ਮੁੱਢ। ਇਹਦਾ ਮਤਲਬ ਹੈ ਸ਼ਾਖਾ ਤੀਨ ਭਾਵ ਤਿੰਨ ਸ਼ਾਖਾਵਾਂ ਵਾਲੀ ਮਾਇਆ, ਤ੍ਰੈ ਗੁਣੀ ਮਾਇਆ, ਰਜੋ ਗੁਣ, ਤਮੋ ਗੁਣ, ਸਤੋ ਗੁਣ ਵਾਲੀ ਮਾਇਆ ਦਾ ਮੂਲ। ਹੇ ਵਾਹਿਗੁਰੂ, ਤੂੰ ਤ੍ਰੈ ਗੁਣੀ ਮਾਇਆ ਦਾ ਮੂਲ ਹੈ, ਉਹਦਾ ਮੁੱਢ ਹੈ। ਮਤ ਰਾਵੈ, ਮੇਰੀ ਬੁੱਧੀ, ਮੇਰੀ ਮਤ ਤੈਨੂੰ ਤੈਨੂੰ ਹੀ ਸਿਮਰਦੀ ਹੈ, ਤੈਨੂੰ ਹੀ ਯਾਦ ਕਰਦੀ ਹੈ, ਤੇਰੇ ਵੱਲ ਮੇਰਾ ਧਿਆਨ ਰਹਿੰਦਾ ਹੈ। ਤੂੰ ਤਾਂ ਸਰਬ ਵਿਡਾਣੀ, ਵਿਡਾਣੀ ਮੈਨੇ ਅਚਰਜ, ਤੂੰ ਇਸ ਸਾਰੇ ਅਚਰਜ ਬ੍ਰਹਿਮੰਡ ਦਾ ਮਾਲਿਕ ਹੈ, ਤੂੰ ਹੀ ਸਿਰਜਿਆ ਹੈ। ਤਾਂ ਕੇ ਚਰਨ ਜਪੈ ਜਨ ਨਾਨਕ, ਨਾਨਕ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦਾ ਜਾਪ ਹੀ ਕਰਦਾ ਹੈ, ਉਹਦੇ ਚਰਨਾਂ ਕਮਲਾਂ ਨੂੰ ਹੀ ਧਿਆਨ ਵਿੱਚ ਆਪਣੇ ਹਿਰਦੇ ਵਿੱਚ ਧਾਰਦਾ ਹੈ। ਬੋਲੇ ਅੰਮ੍ਰਿਤ ਬਾਣੀ, ਤੇ ਉਹਦੀ ਸਿਫਤ ਸਲਾਹ ਦੀ ਆਤਮਿਕ ਜੀਵਨ ਦੇਣ ਵਾਲੀ ਬਾਣੀ ਦਾ ਉਚਾਰਨ ਹੀ ਕਰਦਾ ਹੈ। ਸੋ ਇਹ ਚਾਰ ਸਲਾਈਡਾਂ ਦੇ ਰਾਹੀਂ ਅਸੀਂ ਸੰਖੇਪ ਦੇ ਵਿੱਚ ਜਾਣਿਆ ਹੈ ਕਿ ਕਿਵੇਂ ਗੁਰਬਾਣੀ ਦਾ ਸਰੋਤ ਵੇਦਾਂ ਤੋਂ ਬਿਲਕੁਲ ਨਹੀਂ ਹੈ। ਗੁਰੂ ਸਾਹਿਬ ਨੇ ਆਪਣੀ ਬਾਣੀ 'ਚ ਖੁਦ ਲਿਖਿਆ, ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸੋ ਗੁਰਬਾਣੀ ਦਾ ਤੇ ਵੇਦਾਂ ਦਾ ਕੋਈ ਵੀ ਕਿਸੇ ਵੀ ਕਿਸਮ ਦਾ ਨਾ ਤੇ ਜੋੜ ਮੇਲ ਹੈਗਾ ਤੇ ਨਾ ਹੀ ਕੋਈ ਟਾਕਰਾ ਹੈ। ਦੋਨਾਂ ਦੀ ਵਿਚਾਰਧਾਰਾ ਬਿਲਕੁਲ ਇੱਕ ਦੂਜੇ ਤੋਂ ਅੱਡ ਅੱਡ ਹੈ। ਸੋ ਇੰਨੀਆਂ ਬੇਨਤੀ ਪ੍ਰਵਾਨ ਕਰਨਾ ਜੀ, ਭੁੱਲਾਂ ਚੁੱਕਾਂ ਦੀ ਖਿਮਾ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।